ਦੀਦੀ, ਏਦਾਂ ਕਰੋ, ਭਾਂਡੇ ਹੁਣ ਮੈਂ ਸਾਫ਼ ਕਰ ਲੈਣੀ ਆ, ਤੁਸੀਂ ਕੋਈ ਹੋਰ ਕੰਮ ਵੇਖ ਲਓ।
ਨਹੀਂ, ਭਾਂਡੇ ਥੋੜੇ ਜਿਹੇ ਰਹਿ ਗਏ ਆ, ਮੈਂ ਕਰ ਲੈਣੀ ਸਭ। ਜਾ ਤੂੰ ਬੈਠ ਜਾ ਘੜੀ ਜਾ ਕੇ।
ਦੀਦੀ, ਸਾਰਾ ਦਿਨ ਮੈਂ ਬੈਠੀ ਰਵਾਂ?
ਤੇ ਫਿਰ ਕੀ ਆ, ਨਵਾਂ ਸਮਾਂ ਤੇ ਜੇ ਵਿਆਹ ਹੋਇਆ ਵਾ, ਇਹੋ ਹੀ ਟਾਈਮ ਆ ਤੇਰਾ ਬਹਿਣ ਦਾ।
ਦੀਦੀ, ਉਹ ਮੈਨੂੰ ਪਤਾ ਵਾ ਕਿ ਮੈਂ ਨਵੀਂ ਸਵੀਂ ਆ। ਨਵੀਂ ਸਵੀਂ ਆ ਤੇ ਇਹਦਾ ਮਤਲਬ ਕਿ ਮੈਂ ਕੋਈ ਕੰਮ ਨਹੀਂ ਕਰਨਾ ਹੈਗਾ? ਕੋਈ ਨਹੀਂ, ਮੈਂ ਕਰ ਦਿੰਦੀ ਆ।
ਸ਼ਰਨ, ਵੇਖ ਲਾ, ਜਿਹੜੀ ਨਵੀਆਂ ਸਮੀਆਂ ਹੁੰਦੀਆਂ ਨਾ ਕਿ ਦਸ ਦਸ ਦਿਨ ਉੱਠਦੀਆਂ ਹੀ ਨਹੀਂ ਮੰਜੀ ਤੋਂ। ਤੂੰ ਜਿੱਦਣ ਦੀ ਆਈ ਨਾ, ਸਾਰਾ ਕੰਮ ਕਰਾਉਣ ਡਈ ਮੇਰੇ ਨਾਲ, ਤੇ ਮੈਂ ਤਾਂ ਹੀ ਕਹਿਣ ਡਈ ਆ, ਜਾ ਤੂੰ ਰੈਸਟ ਕਰ ਜਾ ਕੇ, ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਸਾਫ਼।
ਮੈਨੂੰ ਤੁਸੀਂ ਚੰਗੇ ਬੜੇ ਲੱਗਦੇ ਹੋ ਨਾ, ਤਾਂ ਕਰਕੇ।
ਅੱਛਾ।
ਵੇਖਿਆ, ਝੱਟ ਸਾਫ਼ ਹੋ ਗਏ ਨਾ ਭਾਂਡੇ।
ਹਾਂ।
ਇੰਨਾ ਹੀ ਟਾਈਮ ਸੀ।
ਚੱਲ ਕੋਈ ਗੱਲ ਨਹੀਂ।
ਸ਼ਰਨ, ਉਹ ਮੇਰੀ ਗੱਲ ਸੁਣੀ ਮਾੜੀ ਜਿਹੀ ਆਣ ਕੇ।
ਮੈਂ ਥੋੜਾ ਜਿਹਾ ਕੰਮ ਰਹਿ ਗਿਆ, ਕਰਕੇ ਫਿਰ ਆਉਂਦੀ ਆ ਦੀਦੀ।
ਕੋਈ ਨਹੀਂ, ਭਾਂਡੇ ਧੋਣੇ ਭਾਬੀ ਨੇ ਆਪੇ ਧੋ ਲੈਣੇ। ਆਈ ਮਾੜਾ ਜਿਹਾ ਪਹਿਲਾਂ, ਮੈਨੂੰ ਜ਼ਰੂਰੀ ਕੰਮ।
ਆ ਗਈ।
ਆ।
ਹਾਂਜੀ ਦੀਦੀ, ਦੱਸੋ।
ਦੱਸਣਾ ਮੈਂ ਸ਼ਰਨ ਕੀ ਸੀ, ਮੈਂ ਨਾ ਤੈਨੂੰ ਇਹ ਲੱਗੀ ਕਹਿਣ ਕਿ ਜੋਤੀ ਭਾਬੀ ਤੋਂ ਨਾ ਤੂੰ ਦੂਰ ਹੀ ਰਿਹਾ ਕਰ। ਤੈਨੂੰ ਨੀ ਉਹਦਾ ਹਿਸਾਬ ਦਾ ਪਤਾ ਕਿ ਕਿੱਦਾਂ ਦਾ ਹਿਸਾਬ ਕਿਤਾਬ ਆ। ਐਵੇਂ ਨਾਲੇ ਨਾ ਮੈਂ ਨਹੀਂ ਚਾਹੁੰਦੀ ਕਿ ਉਹਦਾ ਪਰਛਾਵਾਂ ਤੇਰੇ ਤੇ ਆਣ ਕੇ ਪਵੇ। ਹੁਣ ਤੇ ਉਹ ਪੂਰੀ ਮਿਚ ਮਿਚ ਤੇਰੇ ਨਾਲ ਕਰਨ ਡਈ ਹੈ ਨਾ, ਉਹ ਤੈਨੂੰ ਆਪਣੀਆਂ ਉਂਗਲਾਂ ਤੇ ਨਚਾਉਣ ਡਈ ਹੈ, ਤੇ ਹੋਰ ਨਾ ਹੋਵੇ ਕਿ ਬਾਅਦ ਚ ਫਿਰ ਤੈਨੂੰ ਪਛਤਾਉਣਾ ਪਵੇ। ਹੁਣ ਤੇ ਨਾ ਉਹਨੇ ਮਿੱਠੀ ਪੈਰੀ ਹੋ ਕੇ ਨਾ ਤੇਰੇ ਕੋਲ ਸਾਰੇ ਕੰਮ ਲਈ ਜਾਣੇ ਆ, ਤੇ ਫਿਰ ਬਾਅਦ ਚ ਤੁਹਾਡਾ ਪਛਤਾਉਣ ਦਾ ਕੋਈ ਫਾਇਦਾ ਨਹੀਂ ਜੇ ਹੋਣਾ।
ਦੀਦੀ ਜੀ, ਰਸੋਈ 'ਚ ਕੋਈ ਜ਼ਿਆਦਾ ਕੰਮ ਥੋੜਾ ਹੀ, ਥੋੜਾ ਜਿਹਾ ਹੀ, ਮੈਂ ਸੋਚਿਆ ਮੈਂ ਵੀ ਨਾਲ ਲੱਗ ਕੇ ਕਰਵਾ ਦੇਣੀ ਆ।
ਤੁਸੀਂ ਇੰਨੀ ਗੱਲ ਨੂੰ ਕਿਉਂ ਨਹੀਂ ਸਮਝਦੇ? ਮੈਂ ਤੁਹਾਨੂੰ ਅੱਗੇ ਵੀ ਡਈ ਨਾ ਕਹਿਣ, ਤੇ ਫਿਰ ਬਾਅਦ ਚ ਪਛਤਾਵੇ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਇੰਨੀ ਜਿਹੜੀ ਮੈਂ ਗੱਲ ਕਹੀ ਹੈ ਨਾ, ਇਹ ਮੇਰਾ ਬਾਊ ਜ਼ਰੂਰ ਸਮਝ ਤੂੰ।
ਕੋਈ ਗੱਲ ਨਹੀਂ, ਜਿਵੇਂ ਤੁਸੀਂ ਤੇ ਮੰਮੀ ਕਹੋਗੇ ਨਾ, ਫਿਰ ਮੈਂ ਉਵੇਂ ਹੀ ਕਰ ਲੂੰਗੀ, ਜਿੱਦਾਂ ਤੁਹਾਨੂੰ ਸਹੀ ਲੱਗੇ।
ਸ਼ਰਨ, ਤੈਨੂੰ ਨਹੀਂ ਪਤਾ ਜੋਤੀ ਭਾਬੀ ਦਾ, ਉਹ ਬਹੁਤ ਚਲਾਕ ਵਾ। ਛੇ ਸੱਤ ਸਾਲ ਹੋ ਗਏ ਉਹਦੇ ਵਿਆਹ ਨੂੰ, ਅੱਜ ਤੱਕ ਤਾਂ ਉਹ ਇਹ ਘਰ ਨੂੰ ਵਾਰਸ ਨਹੀਂ ਦੇ ਸਕੀ। ਇਸੇ ਕਰਕੇ ਤਾਂ ਮੰਮੀ ਨੂੰ ਵੀ ਇੱਥੇ ਗੁੱਸਾ ਆਉਂਦਾ ਵਾ।
ਦੀਦੀ ਜੀ, ਮੰਨਦੇ ਆ ਕਿ ਜੋਤੀ ਦੀਦੀ ਦੇ ਵਿਆਹ ਨੂੰ ਨਾ ਛੇ ਸੱਤ ਸਾਲ ਹੋ ਗਏ ਆ, ਪਰ ਤੁਸੀਂ ਵੀ ਸੋਚੋ ਨਾ, ਇਹਦੇ ਵਿੱਚ ਉਹਨਾਂ ਦਾ ਕੀ ਕਸੂਰ ਆ? ਬੱਚਾ ਰੱਬ ਦੀ ਦੇਣ ਆ, ਜਦੋਂ ਵਾਹਿਗੁਰੂ ਨੇ ਦੇਣਾ ਨਾ, ਉਦੋਂ ਹੀ ਹੋਣਾ ਵਾ। ਇਹਦੇ ਵਿੱਚ ਕਿਸੇ ਦੇ ਹੱਥ ਵੱਸ ਥੋੜਾ ਕੁਝ ਹੁੰਦਾ ਵਾ। ਨਾਲੇ ਨਾ ਤੁਸੀਂ ਜੋਤੀ ਦੀਦੀ ਹੁਣਾਂ ਨੂੰ ਨਾ ਮਾੜਾ ਨਾ ਕਹੋ, ਇਹਦੇ ਵਿੱਚ ਉਹਨਾਂ ਦਾ ਥੋੜਾ ਕੋਈ ਕਸੂਰ ਹੈ।
ਨਹੀਂ ਸ਼ਰਨ, ਇਹ ਤਾਂ ਚਲੋ ਗੱਲ ਹੈਗੀ ਆ, ਪਰ ਬਹੂ ਤੂੰ ਹਲੇ ਆ ਨਵੀਂ ਸਮੇਂ, ਤੈਨੂੰ ਆਪੇ ਹੌਲੀ ਹੌਲੀ ਇਹ ਘਰ ਦੀ ਸਮਝ ਆ ਜਾਣੀ ਹੈ। ਹਲੇ ਤੈਨੂੰ ਪੂਰਾ ਭੇਤ ਨਹੀਂ ਹੈ। ਜੱਗੀ ਆ ਗਿਆ ਈ।
ਲੈ ਬੈਠਿਆ ਨਾ ਨਨਾਣ ਭਰਜਾਈ।
ਹਾਂ, ਬੈਠੀਆਂ ਸੀ। ਕਿੱਥੋਂ ਆਇਆ ਵਾ?
ਮੈਂ ਕੁਛ ਨਹੀਂ ਭੈਣ, ਇੱਥੇ ਬਾਹਰ ਹੀ।
ਠੀਕ ਠੀਕ।
ਹਾਂ, ਮੈਂ ਕਿੱਥੇ ਜਾਣਾ ਵਾ।
ਠੀਕ। ਹੋਰ ਗੱਲਾਂ ਬਾਤਾਂ ਕੁਛ ਵੀ ਨਹੀਂ, ਮੈਂ ਇਹਨੂੰ ਨਹੀਂ ਸਮਝਾਉਣ ਕਿ ਜਿੱਦਾਂ ਮੰਮੀ ਆਂਦੀ ਹੈ ਨਾ, ਉਦਾਂ ਸਾਰੀ ਮੰਮੀ ਦੀ ਗੱਲ ਮੰਨਣੀ ਹੈ।
ਕਿਹੜੀਆਂ ਫਿਰ ਗੱਲਾਂ ਬਾਤਾਂ ਚੱਲਣ? ਨਹੀਂ, ਕੋਈ ਗੱਲ ਨਹੀਂ, ਮੰਨੀ ਕਿ ਮੰਨਣੀ ਕਿਉਂ ਨਹੀਂ।
ਆਹ ਨਹੀਂ ਮੰਨਦੀ ਤੇ ਹੈ ਵਾ। ਮੈਨੂੰ ਤਾਂ ਨਾ ਇਹਦਾ ਚਾਅ ਵੀ ਬਹੁਤ ਵਾ, ਮੈਨੂੰ ਤਾਂ ਸੋਹਣੀ ਇੰਨੀ ਲੱਗਦੀ ਹੈ ਨਾ, ਮੈਂ ਨਹੀਂ ਵਾ ਕੰਮ ਕੋਈ ਨਾ ਕਰੇ, ਬਸ ਮੈਂ ਉਹਨੂੰ ਵੇਂਹਦੀ ਰਵਾਂ। ਚਲੋ ਤੁਸੀਂ ਮਾਰੋ ਫਿਰ ਗੱਲਾਂ ਬਾਤਾਂ ਤੇ ਮੈਂ ਜੋਤੀ ਭਾਬੀ ਨੂੰ ਵੇਖਾਂ ਕੀ ਕਰਨ ਡਈ। ਇੱਕ ਤੇ ਜਿੰਨਾ ਚਿਰ ਉਹਨੂੰ ਨਾ ਨਾ ਕਵਾਂ, ਉਹਨੂੰ ਵੀ ਕੰਮ ਦਾ ਪਤਾ ਨਹੀਂ ਲੱਗਦਾ।
ਚਲੋ ਕੋਈ ਨਹੀਂ, ਵੇਖ ਲਓ ਤੁਸੀਂ।
ਹਾਂ।
ਜੱਗੀ, ਮੈਂ ਨਾ ਤੁਹਾਨੂੰ ਇੱਕ ਗੱਲ ਪੁੱਛਣੀ ਆ, ਪੁੱਛਣੀ ਮੈਂ ਫੇਰ ਆ ਜੇ ਤੁਸੀਂ ਗੁੱਸਾ ਨਾ ਕਰੋਗੇ।
ਕੋਈ ਗੱਲ ਨਹੀਂ ਸ਼ਰਨ, ਜਿਹੜੀ ਵੀ ਗੱਲ ਆ ਤੂੰ ਪੁੱਛ ਸਕਦੀ ਆ, ਇਹ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ?
ਮੈਨੂੰ ਤੁਸੀਂ ਇਹ ਦੱਸੋ ਕਿ ਜੋਤੀ ਦੀਦੀ ਦਾ ਸੁਭਾਅ ਕਿੱਦਾਂ ਦਾ ਵਾ, ਕਿਵੇਂ ਦੇ ਨੇ ਉਹ, ਇਹ ਗੱਲ ਦੱਸੋ ਤੁਸੀਂ ਮੈਨੂੰ ਪਹਿਲਾਂ।
ਸ਼ਰਨ, ਮੇਰੀ ਪਹਿਲਾਂ ਗੱਲ ਸੁਣ, ਤੂੰ ਨਾ ਇਹਨਾਂ ਕੰਮਾਂ ਵੱਲ ਧਿਆਨ ਨਾ ਦੇ, ਠੀਕ ਆ? ਤੈਨੂੰ ਵੀ ਪਤਾ ਨਾ ਕਿ ਮੰਮੀ ਕੀ ਚਾਹੁੰਦੇ ਆ। ਜਿਹੜੀ ਖੁਸ਼ੀ ਇਸ ਘਰ ਨੂੰ ਜੋਤੀ ਭਾਬੀ ਨੂੰ ਦੇ ਸਕੇ, ਉਹ ਸ਼ਰਨ ਹੁਣ ਤੁਸੀਂ ਦੇਣੀ ਆ, ਠੀਕ ਆ? ਫਿਰ ਹੀ ਮੰਮੀ ਦੇ ਮਨ ਨੂੰ ਠੰਡ ਪੈਣੀ ਆ।
ਜੱਗੀ, ਮੇਰੀ ਗੱਲ ਸੁਣੋ, ਇਹੀ ਗੱਲ ਨਾ ਤੁਹਾਡੀ ਭੈਣ ਕਰਨ ਦੀ ਹੀ ਪਹਿਲਾਂ ਮੇਰੇ ਨਾਲ। ਤੁਸੀਂ ਆਪ ਸਿਆਣੇ ਜੀ, ਇਹਦੇ ਵਿੱਚ ਜੋਤੀ ਦੀਦੀ ਦਾ ਕੀ ਕਸੂਰ ਆ? ਮੈਂ ਬਾਰ-ਬਾਰ ਇਹ ਚੀਜ਼ ਕਹਿੰਦੀ ਚੰਗੀ ਤੇ ਨਹੀਂ ਲੱਗਦੀ, ਪਰ ਇਹ ਕਿਸੇ ਦੇ ਹੱਥ ਵਾਸ ਨਹੀਂ ਹੁੰਦਾ। ਬੱਚਾ ਤੇ ਵਾਹਿਗੁਰੂ ਦੀ ਦੇਣ ਆ, ਜਦੋਂ ਪਰਮਾਤਮਾ ਦਾ ਹੁਕਮ ਹੋਇਆ ਨਾ, ਉਹ ਚੀਜ਼ ਉਦੋਂ ਹੀ ਆਉਣੀ ਆ। ਤੇ ਨਾ ਇਦਾਂ ਤੰਗ ਕਰਿਆ ਕਰੋ ਕਿਸੇ ਨੂੰ, ਖਾਸ ਕਰ ਤੁਸੀਂ ਤੇ ਨਾ ਕਰੋ।
ਚੱਲ ਸ਼ਰਨ, ਮੈਂ ਤੁਹਾਡੀ ਗੱਲ ਮੰਨ ਲੈਂਦਾ ਵਾ ਕਿ ਇਹਦੇ ਵਿੱਚ ਜੋਤੀ ਭਾਬੀ ਦਾ ਕੀ ਕਸੂਰ ਆ ਤੇ ਇਹਦੇ ਵਿੱਚ ਫਿਰ ਸਾਡੀ ਮੰਮੀ ਦਾ ਵੀ ਕੀ ਕਸੂਰ ਆ। ਵਿਚਾਰੀ ਆਂਢ ਗੁਆਂਢ ਦੇ ਨਿਆਣਿਆਂ ਨੂੰ ਕਹਿੰਦੀ ਆ, ਉਹਦੇ ਮਨ ਨੂੰ ਵੀ ਇਹ ਕਿੰਨੀ ਤਸੱਲੀ ਹੁੰਦੀ ਹੈ ਕਿ ਕਾਸ਼ ਕੋਈ ਮੇਰਾ ਵੀ ਕੋਈ ਪੋਤਰਾ, ਕੋਈ ਪੋਤਰੀ ਹੁੰਦਾ। ਤੂੰ ਇਹ ਚੀਜ਼ ਸਮਝ ਸਕਦੀ ਹੈ ਨਾ?
ਉਹ ਉਹ ਆਪਣੀ ਜਗ੍ਹਾ ਬਿਲਕੁਲ ਸਹੀ ਹੈ, ਉਹ ਇਦਾਂ ਚਾਹੁੰਦੇ ਨੇ, ਫੀਲ ਕਰਦੇ ਨੇ, ਪਰ ਇਹ ਥੋੜਾ ਕਿ ਅਸੀਂ ਕਿਸੇ ਹੋਰ ਨੂੰ ਤੰਗ ਕਰੀਏ। ਜੇ ਉਹਦੇ ਹੱਥ ਵਾਸ ਇਹ ਚੀਜ਼ਾਂ ਹੋਣ ਨਾ, ਉਹਦਾ ਕਿਹਦਾ ਜੀ ਨਹੀਂ ਕਰਦਾ, ਇੰਨਾ ਚਿਰ ਵਿਆਹ ਨੂੰ ਹੋ ਗਿਆ ਵਾ, ਉਹ ਵੀ ਤਾਂ ਚਾਹੁੰਦੀ ਹੈ ਨਾ ਕਿ ਮੇਰੇ ਘਰ ਬੱਚਾ ਹੋਵੇ। ਪਰ ਉਹ ਚਲੋ ਜੋ ਪਰਮਾਤਮਾ ਨੇ ਕਰਨਾ ਉਹੀ ਹੋਣਾ ਵਾ ਨਾ। ਬਹੁਤ ਹੀ ਮੈਂ ਤੁਹਾਨੂੰ ਚਾਹ ਬਣਾ ਕੇ ਲੈ ਕੇ ਦੇਣੀ ਆ, ਤੇ ਬਹੁਤਾ ਸੋਚੋ ਨਾ ਤੁਸੀਂ, ਨਾ ਕਿਸੇ ਨੂੰ ਮਾੜਾ ਕਿਹਾ ਕਰੋ, ਮੈਨੂੰ ਇਦਾਂ ਨਾ ਸਹੀ ਜਿਹਾ ਨਹੀਂ ਲੱਗਦਾ। ਹਾਏ, ਦੋ ਕੁ ਦਿਨ ਹੋ ਗਏ ਆ, ਮੇਰਾ ਮਨ ਬੜਾ ਕੱਚਾ ਕੱਚਾ ਕਰਨ ਡਿਆ ਵਾ, ਸਮਝ ਚ ਹੀ ਨਹੀਂ ਲੱਗਣ ਦੀ। ਹਾਏ ਰੱਬਾ।
ਸ਼ਰਨ, ਕੀ ਗੱਲ ਆ ਬਹੂ, ਠੀਕ ਤੇ ਹੈਗੀ ਆ?
ਦੀਦੀ, ਹੈ ਤਾਂ ਮੈਂ ਬਿਲਕੁਲ ਠੀਕ ਆ, ਪਤਾ ਨਹੀਂ ਦੋ ਕੁ ਦਿਨ ਹੋ ਗਏ ਆ, ਮਨ ਬੜਾ ਕੱਚਾ ਕੱਚਾ ਕਰਨ ਡਿਆ, ਸਮਝ ਨਹੀਂ ਲੱਗਣ ਦੀ।
ਸ਼ਰਨ, ਇਹ ਤੇ ਖੁਸ਼ੀ ਵਾਲੀ ਗੱਲ ਆ, ਰੱਬ ਨੇ ਨਾ ਤੇਰੀ ਸੁਣ ਲਈ ਆ, ਮਹਾਰਾਜ ਨੇ ਸੁਣ ਲਈ ਆ ਤੇਰੀ ਵਿੱਚ ਹੋ ਕੇ।
ਕੀ ਮਤਲਬ ਦੀਦੀ ਤੁਹਾਡਾ ਕਹਿਣ ਦਾ?
ਮਤਲਬ ਕੀ ਆ, ਤੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਹਿਣ ਡਈ ਆ?
ਸੱਚੀ ਦੀਦੀ?
ਆਹੋ।
ਕੀ ਗੱਲ, ਬੜੀ ਖੁਸ਼ ਹੈ?
ਗੱਲ ਹੀ ਖੁਸ਼ੀ ਵਾਲੀ ਆ।
ਲੈ, ਗੱਲ ਖੁਸ਼ੀ ਵਾਲੀ ਹੈ, ਫਿਰ ਵੀ ਦੱਸ।
ਜੱਗੀ, ਜੋ ਤੁਸੀਂ ਚਾਹੁੰਦੇ ਸੀ ਨਾ, ਉਹ ਸਭ ਹੋਣ ਵਾਲਾ ਵਾ।
ਉਹ ਸਭ ਹੋਣ ਵਾਲਾ ਵਾ?
ਜੱਗੀ, ਜੋ ਤੁਸੀਂ ਮੈਨੂੰ ਉਦੋਂ ਦੀ ਕਹਿੰਦੇ ਸੀ ਨਾ ਕਿ ਮੰਮੀ ਸਾਡੀ ਨੂੰ ਉਹ ਖੁਸ਼ੀ ਚਾਹੀਦੀ ਆ, ਬਸ ਉਹ ਆ ਗਈ ਆ ਹੁਣ। ਤੁਸੀਂ ਇੰਤਜ਼ਾਰ ਜਿਹੜਾ ਕਰਨ ਦੇ ਸੀ ਨਾ, ਉਹ ਖਤਮ ਹੋ ਗਿਆ ਤੁਹਾਡਾ।
ਸੱਚੀ?
ਹਾਂਜੀ ਜੱਗੀ, ਸੱਚੀ।
ਨਹੀਂ, ਤੂੰ ਝੂਠ ਡਈ ਹੈ ਬੋਲਣਾ।
ਉਹ ਯਾਰ, ਮੈਂ ਕਿਉਂ ਝੂਠ ਬੋਲਣਾ? ਮੈਨੂੰ ਝੂਠ ਕਿਉਂ ਬੋਲਣਾ ਪੈਣਾ, ਇਹ ਦੱਸੋ ਨਾ। ਜਿਹੜੀ ਸੱਚਾਈ ਹੈ, ਸੱਚਾਈ ਹੈ ਨਾ।
ਚੱਲ ਯਾਰ, ਫਿਰ ਤੇ ਵਧੀਆ ਵਾ, ਇਹਦੇ ਨਾਲੋਂ ਵੱਡੀ ਖੁਸ਼ੀ ਹੋਰ ਕੀ ਹੋ ਸਕਦੀ ਹੈ?
ਉਹੀ ਨਾ, ਤੁਹਾਡੀ ਫੈਮਿਲੀ ਖੁਸ਼ ਆ ਤੇ ਮੈਂ ਵੀ ਖੁਸ਼ ਹਾਂ।
ਚੱਲ ਫਿਰ ਤੂੰ ਉੱਥੇ ਬਹਿ, ਮੈਂ ਆਇਆ ਮੰਮੀ ਕੋਲ ਕੇ ਮਾੜਾ ਜਿਹਾ।
ਮਿਲ ਲਓ ਮੰਮੀ ਨੂੰ ਵੀ ਤੁਸੀਂ।
ਮੰਮੀ।
ਹਾਂ ਪੁੱਤ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਜਾ ਰਹੀ ਜੀ ਢੱਕਣ ਵਾਲੀ ਸੀ, ਮੈਂ ਢੱਕ ਦਿੰਨੀ ਆ।
ਉਹ ਢੱਕ ਲੈਣੇ, ਕੋਈ ਨਹੀਂ, ਇੱਥੇ ਆਓ ਪਹਿਲਾਂ ਮੰਜੀ ਤੇ।
ਕੀ ਗੱਲ ਆ ਜੱਗੀ?
ਮੰਮੀ, ਗੱਲ ਤੇ ਕੋਈ ਨਹੀਂ ਆ, ਮੈਂ ਤੁਹਾਨੂੰ ਇਹ ਚੀਜ਼ ਪੁੱਛਣੀ ਆ ਕਿ ਤੁਹਾਡੇ ਲਈ ਸਭ ਤੋਂ ਖੁਸ਼ੀ ਵਾਲੀ ਗੱਲ ਕਿਹੜੀ ਹੈ?
ਪੁੱਤ, ਅੱਜ ਤੈਨੂੰ ਕੀ ਹੋ ਗਿਆ ਵਾ? ਅੱਗੇ ਤੇ ਕਦੀ ਇਹ ਗੱਲ ਪੁੱਛੀ ਨਹੀਂ, ਅੱਜ ਕਿਉਂ ਪੁੱਛਣ ਡਿਆ ਵਾ?
ਮੰਮੀ, ਮੈਂ ਤਾਂ ਡਿਆ ਵਾਂ ਪੁੱਛਣ ਕਿ ਮੈਨੂੰ ਵੀ ਪਤਾ ਹੋਵੇ ਕਿ ਮੇਰੀ ਮਾਂ ਕਿਹੜੀ ਚੀਜ਼ ਦੇ ਵਿੱਚ ਖੁਸ਼ ਵਾ, ਠੀਕ ਆ? ਤੇ ਮੈਂ ਵੀ ਆਪਣੀ ਮਾਂ ਲਈ ਉਹ ਚੀਜ਼ ਲਿਆ ਕੇ ਉਹਦੇ ਕਦਮਾਂ 'ਚ ਧਰ ਸਕਾਂ। ਮੈਂ ਤਾਂ ਡਿਆ ਵਾਂ ਪੁੱਛਣ।
ਪੁੱਤ, ਉਹ ਤੇ ਮੈਨੂੰ ਪਤਾ ਵਾ, ਹਰ ਚੀਜ਼ ਮੇਰੇ ਕਦਮਾਂ 'ਚ ਲਿਆ ਕੇ ਤੂੰ ਧਰ ਸਕਦਾ ਵਾ। ਤੂੰ ਮੈਨੂੰ ਇਹ ਪੁੱਛ ਲਿਆ ਨਾ, ਇੰਨਾ ਹੀ ਮੇਰੇ ਲਈ ਕਾਫੀ ਆ।
ਮੰਮੀ, ਫਿਰ ਵੀ ਦੱਸੋ, ਐਵੇਂ ਜਿੱਦ ਨਾ ਕਰੋ।
ਜੇ ਤੂੰ ਮੈਨੂੰ ਪੁੱਛ ਹੀ ਲਿਆ ਨਾ ਪੁੱਤ, ਮੇਰੀ ਖੁਸ਼ੀ ਪਤਾ ਕਾਹਦੇ ਵਿੱਚ ਵਾ? ਜੇ ਮੇਰੀ ਖੁਸ਼ੀ ਪੁੱਛਦਾ ਵਾ ਤੇ ਮੈਨੂੰ ਖੁਸ਼ੀ ਇਹ ਹੁੰਦੀ ਆ, ਤੁਹਾਡਾ ਵੀ ਗਾੜੀ ਅੰਸਾ ਵਜੇ ਧੀਆਂ ਪੁੱਤਰ ਖੇਡਣ, ਮੇਰੀ ਖੁਸ਼ੀ ਇਹਦੇ ਵਿੱਚ ਵਾ, ਜੇ ਤੂੰ ਮੈਨੂੰ ਪੁੱਛਦਾ ਵਾ ਤੇ।
ਚਲੋ ਠੀਕ ਆ ਮੰਮੀ, ਫਿਰ ਤੁਸੀਂ ਇਹਨਾਂ ਨੂੰ ਬੱਚਾ ਖਿਡਾਉਣ ਵਾਸਤੇ ਨਾ ਤਿਆਰ ਹੋ ਜਾਓ।
ਕੀ ਕਹਿਣ ਡਿਆ ਜੱਗੀ ਪੁੱਤ ਇਹ ਤੂੰ ਮੈਨੂੰ ਸੁਣ ਦੋਹਰੇ ਦੱਸ, ਕੀ ਕਹਿਣ ਡਿਆ ਸੀ?
ਮੰਮੀ, ਮੈਂ ਸੱਚੀ ਕਹਿਣ ਡਿਆ ਵਾਂ, ਤੁਸੀਂ ਦਾਦੀ ਬਣਨ ਵਾਲੇ ਜੇ।
ਸੱਚੀ?
ਆਹੋ।
ਸ਼- ਕਿੱਥੇ ਆ ਕਰਸ਼ਰਨ?
ਸ਼ਰਨ ਅੰਦਰ ਹੀ ਆ।
ਸ਼ਰਨ ਪੁੱਤ, ਮੈਂ ਨਾ ਗੱਲ ਦੱਸਾਂ ਮੈਂ ਤੈਨੂੰ, ਇਹ ਗੱਲ ਮੇਰੀ ਨੋਟ ਕਰੀ, ਤੂੰ ਹੁਣ ਕੋਈ ਕੰਮ ਨਹੀਂ ਕਰਨਾ। ਇੰਨਾ ਇੰਨੀ ਵੱਡੀ ਖੁਸ਼ੀ ਸਾਨੂੰ ਨਾ, ਅਸੀਂ ਬੜੇ ਚਿਰ ਦੇ ਤਰਸਣ ਦੇ ਇਹ ਖੁਸ਼ੀ ਨੂੰ, ਜਿਹੜੀ ਖੁਸ਼ੀ ਸਾਨੂੰ ਅੱਜ ਮਿਲੀ ਆ। ਤੇ ਤੂੰ ਮੇਰੀ ਧੀ ਮੰਜੀ ਤੇ ਰਹਿਣਾ ਵਾ, ਜੇ ਬੈੱਡ ਰੈਸਟ ਜਿੰਨੀ ਵੀ ਹੋਵੇ ਤੇਰੇ ਕੋਲ ਬੈੱਡ ਰੈਸਟ ਉਨੀ ਕਰਨੀ ਆ। ਜਿਹੜੀ ਚੀਜ਼ ਦੀ ਲੋੜ ਹੋਵੇ ਨਾ, ਤੂੰ ਮੈਨੂੰ ਪੰਮ ਨੂੰ ਆਵਾਜ਼ ਦੇਣੀ ਆ, ਤੇ ਖਾਸ ਕਰਕੇ ਜੋਤੀ ਤੋਂ ਥੋੜਾ ਜਿਹਾ ਦੂਰ ਰਹਿਣਾ ਵਾ।
ਕੋਈ ਗੱਲ ਨਹੀਂ ਮੰਮੀ ਜੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰੂੰਗੀ।
ਤੇ ਪੁੱਤ ਇਹ ਆ ਵੀ ਜਿਹੜੀ ਚੀਜ਼ ਨੂੰ ਤੇਰਾ ਜੀ ਕਰੇ ਤੂੰ ਜ਼ਰੂਰ ਦੱਸੀ ਸਾਨੂੰ, ਅਸੀਂ ਤੈਨੂੰ ਲਿਆ ਕੇ ਦਵਾਂਗੇ।
ਠੀਕ ਹੈ ਮੰਮੀ ਜੀ।
ਜੀ ਨਹੀਂ ਤਰਸਾਈਦਾ ਹੁੰਦਾ ਚੰਗਾ। ਬਾਕੀ ਜਿੱਥੇ ਦਵਾਈ ਬੂਟੀ ਦੀ ਲੋੜ ਹੋਊਗੀ ਨਾ, ਉਹ ਵੀ ਆਪਾਂ ਲਿਆਵਾਂਗੇ।
ਸ਼ਰਨ, ਮੇਰੀ ਭੈਣ ਨੂੰ ਨਾ ਬਹੁਤੀ ਬਹੁਤੀ ਵਧਾਈ ਹੋਵੇ। ਵੇਖ ਰੱਬ ਨਾ ਕਿੰਨੀ ਵਧੀਆ ਖੁਸ਼ੀ ਦੇਣ ਲੱਗਾ ਵਾ। ਸਾਡੇ ਘਰ ਵੀ ਨਾ ਕਿ ਨਿੱਕਾ ਜਿਹਾ ਜੀ ਖੇਡੂਗਾ ਤੇ ਕਿੰਨਾ ਵਧੀਆ ਲੱਗਿਆ ਕਰਨਾ ਨਾ ਖੇਡਦਾ।
ਜੋਤੀ ਦੀਦੀ, ਤੁਸੀਂ ਇਹ ਚੀਜ਼ ਕਿਉਂ ਸੋਚਦੇ ਜੀ? ਉਹ ਸਾਰਾ ਕੁਝ ਮੇਰਾ ਥੋੜਾ ਲੱਗਣਾ ਵਾ, ਉਹ ਤੁਹਾਡਾ ਸਗੋਂ ਜ਼ਿਆਦਾ ਲੱਗਣਾ ਵਾ। ਵੱਡੀ ਮੰਮੀ ਤੇ ਉਹਨੇ ਤੁਹਾਨੂੰ ਹੀ ਕਹਿਣਾ ਵਾ। ਤੁਸੀਂ ਇਦਾਂ ਮਨ ਹਲਕਾ ਨਾ ਕਰਿਆ ਕਰੋ, ਠੀਕ ਹੈ ਨਾ? ਮੈਂ ਤੁਹਾਡਾ ਦੁੱਖ ਦਰਦ ਸਮਝਦੀ ਆ ਤੇ ਫੀਲ ਵੀ ਕਰ ਸਕਦੀ ਆ। ਏਦਾਂ ਨਾ ਕਰੋ ਤੁਸੀਂ।
ਸ਼ਰਨ, ਮੈਂ ਤੇ ਬਹੁਤ ਖੁਸ਼ ਹਾਂ। ਇਹ ਨਾ ਖੁਸ਼ੀ ਦਾ ਪਾਣੀ ਡਿਆ ਵਗਣ। ਬਾਕੀ ਨਾ ਤੂੰ ਇੰਨੀ ਗੱਲ ਕਹਿ ਕੇ ਨਾ ਮੇਰੀ ਭੈਣ ਤੇ ਮੈਨੂੰ ਨਾ ਸੱਚੀ ਹੌਸਲਾ ਬੜਾ ਵੱਡਾ ਦਿੱਤਾ ਵਾ, ਨਹੀਂ ਤੇ ਮੈਂ ਤੈਨੂੰ ਪਤਾ ਸ਼ਰਨ ਆਸ ਹੀ ਛੱਡ ਦਿੱਤੀ ਸੀ।
ਵੇਖ ਹੁਣ ਕਿੱਦਾਂ ਡਈ ਪਖੰਡ ਪਖੰਡ ਕਰ। ਇਹ ਤੋਂ ਜਿੰਨਾ ਦੂਰ ਜਿੰਨਾ ਦੂਰ ਰਿਹਾ ਉਹਨਾਂ ਦੂਰ ਰਿਹਾ ਕਰ ਰਿਹਾ। ਆਪ ਤੇ ਖੁਸ਼ੀ ਦੇ ਨਹੀਂ ਸਕੀ ਇਹ ਘਰ ਨੂੰ, ਹੁਣ ਤੇਰੀਆਂ ਖੁਸ਼ੀਆਂ ਵੀ ਛੀਣ ਨੂੰ ਫਿਰਦੀ ਆ।
ਜਿੱਦਾਂ ਦੀ ਸ਼ਰਨ ਆਈ ਹੈ ਨਾ, ਮੈਂ ਉਹਨੂੰ ਆਪਣੀ ਨਿੱਕੀ ਭੈਣ ਸਮਝਿਆ ਵਾ ਤੇ ਬਣਾਇਆ ਵੀ ਆ। ਤੇ ਉਹਦੀ ਖੁਸ਼ੀ ਵਿੱਚ ਮੈਂ ਕਿੰਨੀ ਖੁਸ਼ ਆ। ਪਰ ਮੰਮੀ ਉਹਨਾਂ ਨੂੰ ਪਤਾ ਨਹੀਂ ਕਿਉਂ ਲੱਗਦਾ ਵਾ ਕਿ ਮੈਂ ਸੜਦੀ ਆ ਉਹਨਾਂ ਤੋਂ। ਉਹਦੇ ਸਾਹਮਣੇ ਕਿੱਦਾਂ ਬੋਲਦੇ ਆ ਸ਼ਰਨ ਸਾਹਮਣੇ। ਬੋਲਣ ਲੱਗੇ ਕੋਈ ਨਹੀਂ ਸੋਚਦੇ।
ਜੋਤੀ ਦੀਦੀ, ਤੁਸੀਂ ਆਪਣਾ ਮਨ ਕਿਉਂ ਹਲਕਾ ਕਰਦੇ ਜੀ? ਤੁਹਾਨੂੰ ਪਤਾ ਵਾ ਨਾ ਮੰਮੀ ਦੇ ਦਿਲ 'ਚ ਕੱਖ ਨਹੀਂ ਹੈਗਾ।
ਉਦਾਂ ਹੀ ਉਹ ਬੋਲ ਪੈਂਦੇ ਨੇ। ਨਾਲੇ ਉਹ ਵੀ ਤੇ ਚਾਹੁੰਦੇ ਹੀ ਆ ਨਾ ਇਹ ਘਰ 'ਚ ਖੁਸ਼ੀਆਂ ਆਉਣ, ਉਹ ਤਾਂ ਕਰਕੇ ਮੂੰਹ ਦੇ ਭੌਂਕੇ ਨੇ ਥੋੜੇ ਜਿਹੇ, ਗੱਲ ਮੂੰਹ ਤੇ ਕੱਢ ਮਾਰਦੇ ਨੇ। ਤੁਸੀਂ ਮੇਰੀ ਭੈਣ ਇਦਾਂ ਨਾ ਕਰੋ ਵੀ, ਮੈਨੂੰ ਬਿਲਕੁਲ ਨਹੀਂ ਸਹੀ ਲੱਗਦਾ ਹੈਗਾ ਜਦੋਂ ਤੁਸੀਂ ਇਦਾਂ ਕਰਦੇ ਜੇ।
ਸ਼ਰਨ, ਤੂੰ ਮੈਨੂੰ ਇੱਕ ਗੱਲ ਦੱਸ, ਮੇਰਾ ਇਹਦੇ ਵਿੱਚ ਕੀ ਕਸੂਰ ਆ ਜੇ ਮੇਰੇ ਘਰ ਕੋਈ ਨਹੀਂ ਧੀ ਪੁੱਤ ਹੋਣ ਡਿਆ ਹੈਂ? ਮੈਂ ਨਹੀਂ ਚਾਹੁੰਦੀ ਕਿ ਮੇਰੇ ਘਰ ਕੋਈ ਧੀ ਪੁੱਤ ਹੋਵੇ ਤੇ ਖੇਡੇ, ਰੌਣਕ ਲੱਗੇ। ਫਿਰ ਜਦੋਂ ਮੰਮੀ ਗੱਲਾਂ ਕਰਦੇ ਆ ਨਾ, ਮੈਨੂੰ ਸੱਚੀ ਅੱਗ ਹੀ ਲਾ ਦਿੰਦੇ ਨੇ, ਸੀਨਾ ਚੀਰ ਕੇ ਰੱਖ ਦਿੰਦੇ ਨੇ, ਏਦਾਂ ਬੋਲਦੇ ਨੇ, ਤੇ ਫਿਰ ਮੈਂ ਕਿੰਨਾ ਕੁ ਬਰਦਾਸ਼ਤ ਕਰੀ ਜਾਵਾਂ ਅੜੀਏ? ਬਰਦਾਸ਼ਤ ਹੁੰਦਾ ਵਾ ਦੱਸ?
ਦੀਦੀ, ਮੈਂ ਤੁਹਾਨੂੰ ਬੜਾ ਕਿਹਾ ਨਾ, ਤੁਸੀਂ ਹੌਸਲਾ ਰੱਖੋ, ਰੱਬ ਨੇ ਨਾ ਇੱਕ ਦਿਨ ਤੁਹਾਡੀ ਵੀ ਝੋਲੀ ਭਰ ਦੇਣੀ ਆ। ਤੁਸੀਂ ਕਿਹਦਾ ਰੱਬ ਦੇ ਮਾਂਹ ਮਾਰੇ ਨੇ। ਕਹਿੰਦੇ ਹੁੰਦੇ ਨਾ, ਰੱਬ ਸੁਣੇ ਜ਼ਰੂਰ, ਟਾਈਮ ਭਾਈ ਪਾ ਕੇ ਸੁਣੇ। ਇੰਨਾ ਮਨ ਨਾ ਹਲਕਾ ਨਾ ਕਰਿਆ ਕਰੋ।
ਤੇਰੀ ਗੱਲ ਸੁਣੋ ਨਾ, ਮੈਂ ਕਿਹੜਾ ਰੱਬ ਦੇ ਮਾਂਹ ਮਾਰੇ ਨੇ? ਜਦੋਂ ਮੈਂ ਸਕੂਲ ਪੜ੍ਹਦੀ ਸੀ ਨਾ, ਉਦੋਂ ਵੀ ਸਭ ਤੋਂ ਜ਼ਿਆਦਾ ਮੈਂ ਹੀ ਰੱਬ ਦਾ ਨਾਂ ਲੈਂਦੀ ਸੀ। ਹੁਣ ਵੀ ਤੇ ਹੁਣ ਵੀ ਸਵੇਰੇ ਤਿੰਨ ਵਜੇ ਉੱਠ ਕੇ ਰੱਬ ਦਾ ਨਾਂ ਲੈਂਦੀ ਆ ਕਿ ਮਹਾਰਾਜ ਕਿਤੇ ਮੇਰੀ ਸੁਣ, ਪਰ ਰੱਬ ਨਾ ਬੋੜਦਾ ਹੀ ਨਹੀਂ, ਪਤਾ ਨਹੀਂ ਕਿੱਥੇ ਜਾ ਕੇ ਪੈ ਗਿਆ ਵਾ।
ਦੀਦੀ, ਮੇਰੀ ਗੱਲ ਸੁਣੋ, ਤੁਸੀਂ ਰੱਬ ਦਾ ਨਾਂ ਲੈਂਦੇ ਜੇ, ਮੈਂ ਵੀ ਤੁਹਾਨੂੰ ਵੇਹਨੀ ਆ। ਤੁਸੀਂ ਇਹ ਗੱਲ ਸੋਚੋ ਕਿ ਰੱਬ ਤੁਹਾਨੂੰ ਪਰਖਣ ਦਿਆ ਵਾ। ਤੁਹਾਨੂੰ ਲੱਗਣ ਦਿਆ ਨਾ ਕਿ ਰੱਬ ਨੇ ਲੇਟ ਦੇਣਾ ਵਾ। ਵਾਹਿਗੁਰੂ ਜੋ ਵੀ ਕਰਦਾ ਨਾ, ਚੰਗਾ ਕਰਦਾ ਵਾ। ਵੇਖਿਓ ਸਹੀ, ਜਦੋਂ ਤੁਹਾਡੇ ਤੇ ਇਹ ਟਾਈਮ ਆਉਣਾ ਨਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕੀ ਮੈਂ ਸੋਚਿਆ ਸੀ ਤੇ ਕੀ ਹੋ ਗਿਆ ਵਾ। ਉਹ ਵਾਹਿਗੁਰੂ ਜੋ ਵੀ ਕਰਦਾ ਨਾ, ਉਹਦੀ ਕਿਰਪਾ ਦੀਦੀ ਬੜੀ ਵਧੀਆ ਹੁੰਦੀ ਆ। ਕਦੇ ਵੀ ਮਨ ਹਲਕਾ ਨਹੀਂ ਕਰੀਦਾ ਹੁੰਦਾ, ਬਸ ਉਹਦੇ ਭਾਣੇ ਨੂੰ ਮੰਨ ਕੇ ਨਾ ਉਹਦੇ ਵਿੱਚ ਰਹਿਣਾ ਚਾਹੀਦਾ ਵਾ, ਕਿਉਂਕਿ ਜੋ ਆਪਾਂ ਚਾਹੁੰਦੇ ਆ ਉਹ ਤੇ ਹੁੰਦਾ ਨਹੀਂ ਹੈਗਾ, ਪਰ ਜੋ ਵਾਹਿਗੁਰੂ ਕਰਦਾ ਨਾ, ਉਹ ਚੀਜ਼ ਬੜੀ ਵਧੀਆ ਹੁੰਦੀ ਆ। ਜਿਹੜਾ ਸਬਰ ਹੁੰਦਾ ਨਾ, ਉਹ ਸਭ ਤੋਂ ਵਧੀਆ ਹੁੰਦਾ ਵਾ। ਜਿਹੜਾ ਸਬਰ ਕਰ ਗਿਆ ਨਾ, ਉਹ ਰੱਬ ਤੇ ਵੇਂਹਦਾ ਹੀ ਹੈ ਨਾ ਕਿ ਇਹ ਕਿੰਨਾ ਕੁ ਇਨਸਾਨ ਕਾਹਲਾ ਪਿਆ ਸੀ ਤੇ ਕੀ ਹੀ ਦੁੱਖ ਤੁਹਾਡਾ ਮੈਂ ਸਮਝ ਸਕਦੀ ਆ। ਤੁਸੀਂ ਇਹ ਚੀਜ਼ ਨਾ ਕਰਿਆ ਕਰੋ, ਨਾ ਰੋਇਆ ਕਰੋ, ਬਸ ਆਪਣੀ ਸਿਹਤ ਵੱਲ ਖਿਆਲ ਰੱਖਿਆ ਕਰੋ। ਜੇ ਤੁਹਾਡਾ ਸਰੀਰ ਠੀਕ ਹੈ ਤੇ ਸਾਰਾ ਕੁਝ ਹੀ ਠੀਕ ਹੈ। ਚਲੋ ਠੀਕ ਹੈ, ਹੁਣ ਬਹਿ ਕੇ ਨਾ ਬਹੁਤਾ ਸੋਚੋ ਨਾ, ਕੰਮ ਕਾਰ ਕੋਈ ਕਰ ਲਓ, ਆਜੋ ਵੀ।
ਸ਼ਰਨ, ਕੰਮ ਤੇ ਮੈਂ ਸਾਰੇ ਕਰ ਲਏ ਆ, ਸਿਰਫ ਇੱਕ ਰੋਟੀ ਖਾਣ ਵਾਲੀ ਰਹਿ ਗਈ ਸੀ। ਉਹ ਵੀ ਮੈਂ ਸੋਚਿਆ ਚੱਲ ਪਹਿਲਾਂ ਨਾ ਤੈਨੂੰ ਵਧਾਈ ਦੇ ਕੇ ਤੇ ਫੇਰ ਰੋਟੀ ਖਾਣੀ ਆ, ਪਰ ਹੁਣ ਨਾ ਮੇਰਾ ਦਿਲ ਨਹੀਂ ਕਰਨ ਡਿਆ ਰੋਟੀ ਖਾਣ ਨੂੰ, ਭੁੱਖ ਹੀ ਮਰ ਗਈ ਹੁਣ।
ਤੁਸੀਂ ਨਾ ਇੱਥੇ ਬਹੋ, ਰੋਟੀ ਤੁਹਾਡੇ ਵਾਸਤੇ ਮੈਂ ਪਾ ਕੇ ਲਿਆਉਣੀ ਆ, ਠੀਕ ਹੈ ਨਾ? ਤੁਸੀਂ ਬਹਿ ਕੇ ਰੋਟੀ ਖਾਓ ਪਹਿਲਾਂ।
ਚੱਲ ਤੂੰ ਰਹਿਣ ਦੇ, ਕੋਈ ਗੱਲ ਨਹੀਂ, ਜਦੋਂ ਮੈਨੂੰ ਭੁੱਖ ਲੱਗੂ ਮੈਂ ਖਾ ਲੂੰਗੀ।
ਨਹੀਂ, ਕੋਈ ਗੱਲ ਨਹੀਂ, ਮੈਂ ਪਾ ਕੇ ਲਿਆਉਣੀ ਆ।
ਸ਼ਰਨ, ਕੀ ਕਰਨ ਲੱਗੀ ਆ ਵਾ?
ਕੁਝ ਨਹੀਂ ਦੀਦੀ।
ਰੋਟੀ ਖਾਧੀ ਨਾਲੇ ਤੁਸੀਂ?
ਨਹੀਂ, ਆਪਾਂ ਤਾਂ ਰੋਟੀ ਖਾ ਲਈ ਆ।
ਹਾਂ।
ਉਹ ਜੋਤੀ ਦੀਦੀ ਨੇ ਨਾ, ਉਹਨਾਂ ਰੋਟੀ ਨਹੀਂ ਖਾਧੀ ਹੈਗੀ ਤੇ ਉਹਨਾਂ ਦੀ ਸਿਹਤ ਨਹੀਂ ਠੀਕ। ਮੈਂ ਕਿਹਾ ਚਲੋ ਉਹਨਾਂ ਨੂੰ ਪਾ ਕੇ ਦੇ ਦੇਣੀ ਆ।
ਸ਼ਰਨ, ਜੇ ਉਹਨੇ ਨਹੀਂ ਰੋਟੀ ਖਾਧੀ ਤਾਂ ਉਹਨੇ ਆਪੇ ਰੋਟੀ ਖਾ ਲੈਣੀ ਹੈ। ਤਾਂ ਨਾਲੇ ਤੈਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਮੈਨੂੰ ਮੰਮੀ ਨੇ ਹੁਣੇ ਦੱਸਿਆ ਸੀ, ਮੈਨੂੰ ਤਾਂ ਬੜਾ ਚਾਅ ਵਾ ਕਿ ਮੈਂ ਭੂਆ ਬਣਨ ਵਾਲੀ ਆ। ਤੇ ਪਰ ਤੈਨੂੰ ਕੰਮ, ਤੈਨੂੰ ਕਿੰਨੇ ਵਾਰੀ ਕਿਹਾ ਕਿ ਕੰਮ ਨਾ ਕਰਿਆ ਕਰ, ਨਾ ਕਰਿਆ ਕਰ।
ਕੰਮ ਥੋੜਾ ਦੀਦੀ ਮੈਂ ਕਰਨ ਦੀ ਆ, ਮੈਨੂੰ ਤਾਂ ਉਹਨਾਂ ਦੀ ਇਹ ਹਾਲਤ ਵੇਖ ਕੇ ਨਾ ਬੜਾ ਹੋਰ ਤਰ੍ਹਾਂ ਹੋਣ ਡਿਆ ਸੀ। ਬਸ ਰੋਟੀ ਪਾ ਕੇ ਉਹਨਾਂ ਨੂੰ ਦੇ ਲਾਂ ਤੇ ਕੋਈ ਟੈਨਸ਼ਨ ਹੀ ਨਹੀਂ ਹੈਗੀ।
ਕੀ ਗੱਲ ਆ, ਜੋਤੀ ਭਾਬੀ ਦੇ ਹੱਥ ਟੁੱਟੇ ਆ? ਉਹ ਆਪਣੀ ਰੋਟੀ ਵੀ ਨਹੀਂ ਪਾ ਕੇ ਖਾ ਸਕਦੀ? ਉਹ ਤੇ ਇਹ ਚਾਹੁੰਦੀ ਹੋਣੀ ਆ ਕਿ ਇਹ ਕੰਮ ਕਰੇ ਤੇ ਕੋਈ ਨਾ ਕੋਈ ਬਹਾਨਾ ਬਣ ਜੇ। ਉਹ ਕੋਲ ਲੈਣੀ ਕੋਈ ਵੇਖ ਕਿੱਥੇ ਜਰਿਆ ਜਾਣੀ ਇਹ ਹਾਲਤ ਤੇ। ਰੱਖੋ ਥਾਲੀ ਉੱਤੇ।
ਦੀਦੀ, ਉੱਚੀ ਉੱਚੀ ਕਾਹਤੋਂ ਬੋਲਦੇ?